ਸਤਿ ਸ਼੍ਰੀ ਅਕਾਲ ਸਾਥੀਓ, ਗਵਾਚੀਆਂ ਪੈੜਾਂ ਚੈਨਲ ਤੁਹਾਡਾ ਸਵਾਗਤ। ਅੱਜ ਦੀ ਗਜ਼ਲ ਪੇਸ਼ ਕਰਨ ਲੱਗਿਆ ਜੀ। ਅਰਜ਼ ਹੈ ਕਿ ਘਰ ਪਰਿਵਾਰ ਚਲਾਵਣ ਬਾਰੇ ਰੰਡੇ ਛੁੱਟੜ ਦੇਣ ਸਲਾਹਾਂ। ਘਰ ਪਰਿਵਾਰ ਚਲਾਵਣ ਬਾਰੇ ਰੰਡੇ ਛੁੱਟੜ ਦੇਣ ਸਲਾਹਾਂ, ਲੋਕ ਰਾਜ ਦੀ ਚੱਟ ਤੀ ਚੱਕੀ, ਰਲ ਕੇ ਗਿਰਝਾਂ ਕੁੱਤਿਆਂ ਕਾਵਾਂ। ਲੋਕ ਰਾਜ ਦੀ ਚੱਟ ਤੀ ਚੱਕੀ, ਰਲ ਕੇ ਗਿਰਝਾਂ ਕੁੱਤਿਆਂ ਕਾਵਾਂ। ਅਗਲਾ ਸ਼ੇਰ ਹੈ ਕਿ ਸੱਚ ਦਬਾ ਤਾ ਪੱਥਰ ਹੇਠਾਂ, ਸੱਚ ਦਬਾ ਤਾ ਪੱਥਰ ਹੇਠਾਂ, ਡੂੰਘਾ ਪੁੱਟ ਕੇ ਮਿੱਟੀ ਪਾ ਕੇ, ਝੂਠ ਕੁਦਾੜੇ ਮਾਰੇ ਆਖੇ, ਝੂਠ ਕੁਦਾੜੇ ਮਾਰੇ ਆਖੇ, ਮੰਨਦਾ ਮੈਨੂੰ ਕੇ ਮਨਵਾਵਾਂ। ਝੂਠ ਕੁਦਾੜੇ ਮਾਰੇ ਆਖੇ, ਮੰਨਦਾ ਮੈਨੂੰ ਕੇ ਮਨਵਾਵਾਂ। ਅਗਲਾ ਸ਼ੇਰ ਹੈ ਕਿ ਬਾਂਦਰ ਹੱਥ ਤੀਲਾਂ ਦੀ ਡੱਬੀ, ਤੇ ਤੂੰ ਆਸਾਂ ਬਾਲਣ ਕਰੀਆਂ। ਬਾਂਦਰ ਹੱਥ ਤੀਲਾਂ ਦੀ ਡੱਬੀ, ਤੇ ਤੂੰ ਆਸਾਂ ਬਾਲਣ ਕਰੀਆਂ। ਪੰਜਾਬਾ ਉਹ ਸੋਚੀ ਜਾਂਦਾ ਹੈ, ਅਗਲੀ ਤੀਲੀ ਕਿੱਥੇ ਲਾਵਾਂ। ਬਾਂਦਰ ਹੱਥ ਤੀਲਾਂ ਦੀ ਡੱਬੀ, ਤੇ ਤੂੰ ਆਸਾਂ ਬਾਲਣ ਕਰੀਆਂ। ਪੰਜਾਬਾ ਉਹ ਸੋਚੀ ਜਾਂਦਾ ਹੈ, ਅਗਲੀ ਤੀਲੀ ਕਿੱਥੇ ਲਾਵਾਂ। ਚਾਰ ਦਿਨਾਂ ਦੀ ਚੌਧਰ ਲਈ ਕੁਛ ਗਿੱਦੜ ਰੰਗ ਬਦਲਦੇ ਪਏ ਨੇ। ਇਹ ਸਾਡੀ ਰਾਜਨੀਤੀ ਹੈ ਪੰਜਾਬ ਦੀ। ਚਾਰ ਦਿਨਾਂ ਦੀ ਚੌਧਰ ਲਈ ਕੁਝ ਗਿੱਦੜ ਰੰਗ ਬਦਲਦੇ ਪਏ ਨੇ। ਭੇਡਾਂ ਨੂੰ ਪਰਚਾਣ ਲੱਗੇ ਨੇ ਵੋਟਾਂ, ਭੇਡਾਂ ਨੂੰ ਪਰਚਾਣ ਲੱਗੇ ਨੇ, ਲੱਗੋ ਮਗਰ ਅਨਾਜ ਖਵਾਵਾਂ। ਭੇਡਾਂ ਨੂੰ ਪਰਚਾਣ ਲੱਗੇ ਨੇ, ਲੱਗੋ ਮਗਰ ਅਨਾਜ ਖਵਾਵਾਂ। ਅਗਲਾ ਸ਼ੇਰ ਕਿ ਰਾਜੇ ਚੋਰ ਮੁਕੱਦਮ ਡਾਕੂ, ਰਾਜੇ ਚੋਰ ਮੁਕੱਦਮ ਡਾਕੂ, ਕੁੱਤੀ ਚੋਰਾਂ ਦੀ ਰਖਵਾਲੀ, ਕੁੱਤੀ ਚੋਰਾਂ ਦੀ ਰਖਵਾਲੀ, ਅਰਬਾਂ ਕਿਸ ਤਰ੍ਹਾਂ ਲੁੱਟ ਕੇ ਲੈ ਗਏ, ਮੈਂ ਵੀ ਮਨ ਕੀ ਬਾਤ ਸੁਣਾਵਾਂ। ਅਰਬਾਂ ਕਿਸ ਤਰ੍ਹਾਂ ਲੁੱਟ ਕੇ ਲੈ ਗਏ, ਮੈਂ ਵੀ ਮਨ ਕੀ ਬਾਤ ਸੁਣਾਵਾਂ। ਅਗਲਾ ਸ਼ੇਰ ਕਿ ਵਿਕ ਜਾਂਦੇ ਧਰਮਾਂ ਦੇ ਨਾਂ ਤੇ ਜਾਂ ਆਪਣੀ ਕੀਮਤ ਲੈ ਲੈਂਦੇ। ਵੋਟਾਂ 'ਚ ਇਹ ਕੁਛ ਹੁੰਦਾ ਹੈ। ਵਿਕ ਜਾਂਦੇ ਧਰਮਾਂ ਦੇ ਨਾਂ ਤੇ ਜਾਂ ਆਪਣੀ ਕੀਮਤ ਲੈ ਲੈਂਦੇ, ਫਿਰ ਭਾਰਤ ਮਾਂ ਨੰਗੀ ਹੁੰਦੀ, ਗੱਦੀਓਂ ਕਿਵੇਂ ਦੁਸ਼ਾਸਨ ਲਾਹਵਾਂ। ਫਿਰ ਭਾਰਤ ਮਾਂ ਨੰਗੀ ਹੁੰਦੀ, ਗੱਦੀਓਂ ਕਿਵੇਂ ਦੁਸ਼ਾਸਨ ਲਾਹਵਾਂ। ਆਖਰੀ ਸ਼ੇਰ ਹੈ ਕਿ ਖੁਦ ਗਊ ਰਾਖੇ ਬੀਫ ਵਪਾਰੀ, ਆਦਮਖੋਰ ਬਣੇ ਰਖਵਾਲੇ। ਖੁਦ ਗਊ ਰਾਖੇ ਬੀਫ ਵਪਾਰੀ, ਆਦਮਖੋਰ ਬਣੇ ਰਖਵਾਲੇ। ਜੱਜ ਜੋ ਚਾੜ੍ਹ ਮਖੌਟਾ ਬੈਠਾ ਹੈ, ਜੱਜ ਜੋ ਚਾੜ੍ਹ ਮਖੌਟਾ ਬੈਠਾ ਹੈ, ਸੱਚ ਸਭਨਾਂ ਨੂੰ ਦੱਸਣਾ ਚਾਹਵਾਂ। ਘਰ ਪਰਿਵਾਰ ਚਲਾਵਣ ਬਾਰੇ ਰੰਡੇ ਛੁੱਟੜ ਦੇਣ ਸਲਾਹਾਂ। ਲੋਕ ਰਾਜ ਦੀ ਚੱਟ ਤੀ ਚੱਕੀ, ਰਲ ਕੇ ਗਿਰਝਾਂ ਕੁੱਤਿਆਂ ਕਾਵਾਂ। ਧੰਨਵਾਦ ਸਾਥੀਓ, ਜਿਉਂਦੇ ਵਸਦੇ ਰਹੋ, ਆਬਾਦ ਰਹੋ। ਸਤਿ ਸ਼੍ਰੀ ਅਕਾਲ।